ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਗੱਲ ਕਰਦੇ ਹੁੰਦੇ ਹਾਂ ਅੰਦਰ ਦੀ, ਵੀ ਅੰਦਰ ਦਾ ਆਪਾਂ ਧਿਆਨ ਰੱਖੀਏ ਵੀ ਕੀ ਖਾਣਾ ਜਿਹਦੇ ਨਾਲ ਆਪਾਂ ਮਤਲਬ ਸਹੀ ਰਹਿ ਸਕੀਏ, ਜਿਹਦੇ ਨਾਲ ਚੰਗੀ ਨੀਂਦ ਲੈ ਸਕੀਏ ਅਤੇ ਸਕੂਨ ਹੋਵੇ, ਸਕੂਨ ਵਧੇ, ਵੱਧ ਤੋਂ ਵੱਧ ਸਕੂਨ ਹੋਵੇ। ਅਭਿਆਸ ਕਰੀਏ। ਅਭਿਆਸ ਕਰਨ ਤੋਂ ਪਹਿਲਾਂ ਕੁਛ ਘਰ ਦੀਆਂ ਗੱਲਾਂ ਜਿਹੜੀਆਂ ਆਪਾਂ ਦੇਖਣੀਆਂ ਵੀ ਕਿਵੇਂ ਆਪਾਂ ਇਹਨਾਂ ਨੂੰ ਸੈੱਟ ਕਰਨਾ, ਕਿਵੇਂ ਆਪਾਂ ਇਹਨਾਂ ਤੋਂ ਬਚਣਾ, ਕਿਵੇਂ ਸਹੀ ਰਹਿਣਾ ਇਹਨਾਂ 'ਚੋਂ। ਇਹ ਇਹ ਵੀ ਕੁਛ ਨੈਗੇਟਿਵਿਟੀਆਂ ਹੁੰਦੀਆਂ ਜਿਹੜੀਆਂ ਘਰ ਦੇ ਵਿੱਚ ਹੁੰਦੀਆਂ। ਤਾਂ ਜਿੱਦਾਂ ਆਪਾਂ ਰੀਲਾਂ ਦੇਖਦੇ ਹਾਂ, ਹੋਰ ਦੇਖਦੇ ਹਾਂ, ਬਹੁਤ ਕੁਛ ਮੈਂ ਇੱਦਾਂ ਦਾ ਦੇਖ ਰਿਹਾ ਸੀਗਾ ਵੀ ਕੋਈ ਕਹਿ ਰਿਹਾ ਵੀ ਵਾਸਤੂ ਦਾ ਇੱਦਾਂ ਹੋਣਾ ਚਾਹੀਦਾ, ਇਹ ਹੋਣਾ ਚਾਹੀਦਾ, ਘਰ ਦੇ ਵਿੱਚ ਇੱਦਾਂ ਦੀਆਂ ਪ੍ਰੋਬਲਮਾਂ, ਇੱਦਾਂ ਦੀਆਂ ਨੈਗੇਟਿਵਿਟੀਆਂ ਬਹੁਤ ਆਉਂਦੀਆਂ ਨੇ ਜਿਹੜੀਆਂ ਕਿ ਆਪਣੇ ਪਰਿਵਾਰ ਨੂੰ ਬਹੁਤ ਖੇਰੂ ਖੇਰੂ ਕਰਕੇ ਰੱਖ ਦਿੰਦੀਆਂ ਹਨ। ਬਹੁਤ ਲੋਕ ਇੱਦਾਂ ਦੇ ਪਿੱਛੇ ਬਹੁਤ ਮੈਨੂੰ ਵੀ ਸਵਾਲ ਆ ਰਹੇ ਨੇ, ਆਪਣਾ ਔਰਾ ਕਿੱਦਾਂ ਦਾ ਹੋਣਾ ਚਾਹੀਦਾ, ਇਹ ਹੋਣਾ ਚਾਹੀਦਾ। ਉਹ ਤਾਂ ਸਾਰਾ ਕੁਛ ਅਭਿਆਸ ਦੇ ਨਾਲ ਹੋ ਜਾਂਦਾ, ਸੈੱਟ ਹੋ ਜਾਂਦਾ ਸਾਰਾ ਕੁਛ, ਹੈ ਨਾ। ਆਪਾਂ ਨੂੰ ਹੌਲੀ ਹੌਲੀ ਨੌਲੇਜ ਮਿਲਦੀ ਜਾਂਦੀ ਹੈ ਵੀ ਕੀ ਹੋਣਾ ਚਾਹੀਦਾ, ਕੀ ਨਹੀਂ ਹੋਣਾ ਚਾਹੀਦਾ। ਵੀ ਅੱਜ ਆਪਾਂ ਗੱਲ ਕਰਦੇ ਹਾਂ ਇੱਕ ਘਰ ਦੇ ਵਿੱਚ ਜਿਹੜਾ ਮੇਨ ਰੋਲ ਹੁੰਦਾ ਆਹ ਆਪਾਂ ਇੱਕ ਲਿਆ, ਇਹਨੂੰ ਆਪਾਂ ਵੇਲਣਾ ਕਹਿੰਦੇ ਹਾਂ, ਹੈ ਨਾ। ਇਹ ਵੇਲਣਾ ਕੀ ਆ ਵੀ ਆਪਾਂ ਇਹਦੇ 'ਤੇ ਰੋਟੀ ਬਣਾਉਂਦੇ ਹਾਂ, ਰੋਟੀ ਬਣਾਈ ਆਪਾਂ ਇਹਦੇ 'ਤੇ, ਅਤੇ ਉਸ ਤੋਂ ਬਾਅਦ ਕਈ ਘਰਾਂ ਦੇ ਵਿੱਚ ਕੀ ਹੁੰਦਾ ਵੀ ਇਹਨੂੰ ਇੱਦਾਂ ਹੀ ਆਟੇ ਦੇ ਵਿੱਚ ਸਿੱਟ ਦਿੰਦੇ ਨੇ ਅਤੇ ਉਸ ਤੋਂ ਬਾਅਦ ਸਾਫ਼ ਕੀਤਾ, ਫਿਰ ਉਹ ਤੋਂ ਬਾਅਦ ਉਹ ਕਰ ਲਿਆ। ਤਾਂ ਇਹਨੂੰ ਪ੍ਰੋਪਰ ਧੋਵੋ। ਧੋਣਾ ਕਿੱਦਾਂ ਇਹਨੂੰ? ਇਹਦੇ 'ਤੇ ਪਹਿਲਾਂ ਇੱਦਾਂ ਇੱਦਾਂ ਕਰਕੇ ਨਿੰਬੂ ਮਲਣਾ ਉੱਤੇ, ਨਿੰਬੂ ਮਲ ਕੇ ਅਤੇ ਉਸ ਤੋਂ ਬਾਅਦ ਜਿੱਥੇ ਨਿੰਬੂ ਮਲਿਆ ਗਿਆ ਉਹਦੇ ਨਾਲ ਉੱਤੇ ਨਮਕ ਲਾਉਣਾ, ਨਮਕ ਲਾ ਕੇ ਤਾਂ ਇਹਨੂੰ ਧੁੱਪ ਲਵਾਉਣੀ ਆ। ਜਦੋਂ ਧੁੱਪ ਨਹੀਂ ਹੈਗੀ ਤਾਂ ਉਦੋਂ ਇਹਨੂੰ ਤੁਸੀਂ ਗੈਸ ਦੇ ਉੱਤੇ ਇੱਦਾਂ ਹੀਟ ਵੀ ਕਰ ਸਕਦੇ ਹੋ। ਜਦੋਂ ਥੋੜ੍ਹਾ ਥੋੜ੍ਹਾ ਤੁਹਾਨੂੰ ਲੱਗੇ ਵੀ ਹਾਂ ਸੇਕ ਜਿਹਾ ਲੱਗ ਗਿਆ, ਗਰਮ ਜਿਹਾ ਹੋ ਗਿਆ, ਉਸ ਤੋਂ ਬਾਅਦ ਇਹਨੂੰ ਆਪਾਂ ਧੋ ਸਕਦੇ ਹਾਂ। ਧੋ ਕੇ ਇਹਨੂੰ ਇੱਦਾਂ ਹੀ ਰੱਖੋ, ਇਹਦੇ ਉੱਤੇ ਕੋਈ ਸਾਬਣ ਨਾ ਲਾਓ, ਕੋਈ ਕੈਮੀਕਲ ਨਾ ਲਾਓ ਜਿਹੜਾ ਕਿ ਆਪਣੇ ਅੰਦਰ ਜਾਂਦਾ। ਅਤੇ ਜਦੋਂ ਆਪਾਂ ਇਹਨੂੰ ਇਹਦੇ ਨਾਲ ਰੋਟੀ ਬਣਾਉਂਦੇ ਹਾਂ ਤਾਂ ਸਿਰਫ ਆਪਾਂ ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਕਰੀਏ ਜਾਂ ਰਾਮ ਰਾਮ ਦਾ ਸਿਮਰਨ ਕਰੀਏ ਜਾਂ ਓਮ ਦੀ ਧੁਨੀ ਦਾ ਸਿਮਰਨ ਕਰੀਏ, ਕੋਈ ਵੀ ਜੋ ਤੁਹਾਨੂੰ ਚੰਗਾ ਲੱਗਦਾ ਉਹ ਆਪਾਂ ਜ਼ਰੂਰ ਕਰੀਏ, ਕਿਉਂਕਿ ਜੈਸਾ ਅੰਨ ਵੈਸਾ ਮਨ। ਜਦੋਂ ਆਪਾਂ ਇਹਨੂੰ ਬੀਬੀਆਂ ਭੈਣਾਂ ਜਦੋਂ ਵੇਲਦੀਆਂ ਤਾਂ ਇਹਦੇ ਵਿੱਚ ਸਾਰਾ ਕੁਝ ਹੀ ਚਲਾ ਜਾਂਦਾ ਵੀ ਤੁਸੀਂ ਬੱਚਿਆਂ ਨੂੰ ਕੁਛ ਕਹਿਣਾ ਜਾਂ ਕੋਈ ਵੀ ਉਹ ਕਰਨਾ, ਉਹ ਸਾਰਾ ਕੁਛ ਇਹਦੇ ਵਿੱਚ ਰੋਲ ਹੋਈ ਜਾਂਦਾ। ਜਦੋਂ ਉੱਦਾਂ ਦੀ ਉਹਦੀ ਬਿਰਤੀ ਹੋ ਜਾਂਦੀ ਹੈ, ਕਾਹਲ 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 ਮੱਚੀ ਰਹਿੰਦੀ ਆ, ਤਾਂ ਇਹ ਵੀ ਕਨੈਕਟੀਵਿਟੀਆਂ ਦਾ ਬਹੁਤ ਵੱਡਾ ਕਾਰਨ ਆ। ਅਤੇ ਮਹਾਰਾਜ ਤੁਹਾਨੂੰ ਮਿਹਰ ਬਖਸ਼ਣ, ਕਿਰਪਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।